ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਨਿੱਘਾ ਸਵਾਗਤ ਹੈ। ਅੱਜ ਆਪਾਂ ਇਹ ਦੋ ਰੰਗ 'ਚ ਪੈਟਰਨ ਬਣਾਉਣ ਜਾ ਰਹੇ ਹਾਂ। ਮੇਨ ਕਲਰ ਮੈਂ ਕਰੀਮ ਰੱਖੂੰਗੀ, ਵਿੱਚ ਆਪਾਂ ਰੈੱਡ ਪਾਵਾਂਗੇ ਤੇ ਦੋਨਾਂ ਦੀ ਚਾਰ ਚਾਰ ਰੋ ਪੈਣੀ ਹੈ, ਮੀਨਸ ਕਿ ਦੋਨੇ ਰੰਗ ਇੱਕੋ ਜਿਹੇ ਪੈਣਗੇ, ਸੇਮ ਰੰਗ ਪੈਣੇ ਆ ਦੋਨੇ। ਤੇ ਅਸੀਂ ਸਟਾਰਟ ਕਰਨ ਜਾ ਰਹੇ ਹਾਂ ਹੁਣ ਆਪਣਾ ਪੈਟਰਨ ਫਸਟ ਰੋ ਤੋਂ। ਇਹ ਵਾਲਾ ਪੈਟਰਨ ਹੈ ਜਿਹੜਾ ਅੱਜ ਆਪਾਂ ਬਣਾਵਾਂਗੇ। ਦੇਖੋ, ਬਿਲਕੁਲ ਅਲੱਗ ਜਿਹਾ ਪੈਟਰਨ ਹੈ, ਵਧੀਆ ਜਿਹਾ ਪੈਟਰਨ ਹੈ। ਦੇਖੋ, ਜਦ ਤੁਸੀਂ ਸਾਰੇ ਪ੍ਰੋਜੈਕਟ ਤੇ ਪਾਇਆ ਹੋਊਗਾ, ਪ੍ਰੋਜੈਕਟ ਦੀ ਲੁੱਕ ਬਿਲਕੁਲ ਹੀ ਅਲੱਗ ਆਊਗੀ। ਅਮੇਜ਼ਿੰਗ ਜਿਹਾ ਪੈਟਰਨ ਹੈ। ਤੁਸੀਂ ਇਸ 'ਚ ਮਲਟੀ ਕਲਰ ਵੀ ਯੂਜ਼ ਕਰ ਸਕਦੇ ਹੋ। ਜਿੱਥੇ ਮੈਂ ਰੈੱਡ ਕਲਰ ਪਾਇਆ, ਉੱਥੇ ਤੁਸੀਂ ਅਲੱਗ-ਅਲੱਗ ਰੰਗ, ਡਿਫਰੈਂਟ ਕਲਰ ਯੂਜ਼ ਕਰਕੇ ਵੀ ਇਹਨੂੰ ਬਣਾ ਸਕਦੇ ਹੋ। ਮੈਂ ਸਿਰਫ ਤੁਹਾਨੂੰ ਦੋ ਰੰਗ ਪਾ ਕੇ ਹੀ ਦੱਸਣ ਜਾ ਰਹੀ ਹਾਂ ਤੇ ਫਿਰ ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਮੈਂ ਇਹਨੂੰ ਤੁਹਾਨੂੰ ਮਲਟੀ ਕਲਰ 'ਚ ਵੀ ਲੈ ਕੇ ਆਉਂਗੀ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਇਹ ਵਾਲਾ ਪੈਟਰਨ, ਜਿਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ। ਦੇਖੋ, ਦੋ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਦੇ ਮਲਟੀਪਲ 'ਚ ਸਾਡਾ ਪੈਟਰਨ ਬਣਿਆ ਹੋਇਆ ਤੇ ਦੋ ਕੁੰਡੇ ਅਸੀਂ ਐਕਸਟਰਾ ਰੱਖੇ ਹੋਏ ਆ। ਠੀਕ ਹੈ ਜੀ, ਪੰਜ ਦੇ ਮਲਟੀਪਲ ਕੁੰਡੇ ਲੈ ਲੈਣੇ ਆ ਤੇ ਦੋ ਕੁੰਡੇ ਐਕਸਟਰਾ ਰੱਖ ਲੈਣੇ ਆ ਤੇ ਅਸੀਂ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ ਫਸਟ ਰੋ ਤੋਂ। ਫਸਟ ਰੋ ਤੋਂ ਅਸੀਂ ਦੂਜਾ ਰੰਗ ਲਗਾ ਕੇ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ ਕਿੱਦਾਂ ਦੂਜਾ ਕਲਰ ਲਗਾ ਰਹੇ ਅਸੀਂ, ਸਿੱਧੀ ਸਾਈਡ ਤੇ ਅਸੀਂ ਪਹਿਲਾਂ ਅਸੀਂ ਦੋ ਕੁੰਡੇ ਬੁਣਾਂਗੇ ਸਿੱਧੇ, ਇੱਕ, ਦੋ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ। ਠੀਕ ਹੈ ਜੀ, ਫਿਰ ਦੋ ਕੁੰਡੇ ਸਿੱਧੇ ਤੇ ਇੱਕ ਕੁੰਡਾ ਬਿਨਾਂ ਬੁਣੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਿਨਾਂ ਬੁਣੇ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ, ਇੱਕ ਕੁੰਡਾ ਸਿੱਧਾ। ਪੈਟਰਨ ਦੀ ਫਸਟ ਰੋ ਅਸੀਂ ਰੈੱਡ ਕਲਰ ਲਗਾ ਲਿਆ ਹੋਇਆ। ਪੈਟਰਨ ਦੀ ਫਸਟ ਰੋ ਅਸੀਂ ਰੈੱਡ ਕਲਰ ਨਾਲ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ, ਪਹਿਲਾ ਕੁੰਡਾ ਅਸੀਂ ਐਸ ਸਟਿਚ ਵਾਲੇ ਨੂੰ ਸਿੱਧਾ ਬੁਣ ਲਾਂਗੇ। ਇਸ ਤੋਂ ਬਾਅਦ ਅਸੀਂ ਇੱਕ ਕੁੰਡਾ ਫਿਰ ਰੈੱਡ ਸਿੱਧਾ ਬੁਣਾਂਗੇ। ਇੱਕ ਕੁੰਡਾ ਰੈੱਡ ਸਿੱਧਾ ਬੁਣਨ ਤੋਂ ਬਾਅਦ ਇੱਕ ਕੁੰਡਾ ਬਗੈਰ ਬੁਣਿਆ ਉਤਾਰਾਂਗੇ। ਹੁਣ ਦੋ ਕੁੰਡੇ ਸਿੱਧੇ ਬੁਣਾਂਗੇ, ਇੱਕ, ਦੋ, ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਰੈੱਡ ਨਾਲ ਬੁਣੇ, ਇੱਕ ਕੁੰਡਾ ਫੇਰ ਬਗੈਰ ਬੁਣਿਆ। ਹੁਣ ਇਸ ਤੋਂ ਬਾਅਦ ਅਗਲੇ ਇੱਕ ਕੁੰਡੇ ਤੋਂ ਅਸੀਂ ਤਿੰਨ ਕੁੰਡੇ ਬਣਾਵਾਂਗੇ, ਇੱਕ, ਦੋ, ਤਿੰਨ, ਤਿੰਨੇ ਰੈੱਡ, ਫਿਰ ਇੱਕ ਕੁੰਡਾ ਬਗੈਰ ਬੁਣਿਆ। ਅਸੀਂ ਇਹੀ ਪੈਟਰਨ ਰਿਪੀਟ ਕਰਨਾ। ਦੇਖੋ ਕਿੱਦਾਂ, ਇੱਕ ਕੁੰਡਾ ਬਗੈਰ ਬੁਣਿਆ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਤੋਂ ਤਿੰਨ, ਇੱਕ, ਦੋ, ਤਿੰਨ। ਆ ਦੇਖੋ, ਐਦਾਂ ਹੀ ਅਸੀਂ ਇਹਨੂੰ ਰਿਪੀਟ ਕਰੀ ਜਾਣਾ। ਇੱਕ ਕੁੰਡਾ ਬਗੈਰ ਬੁਣਿਆ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਤੋਂ ਤਿੰਨ, ਇੱਕ, ਦੋ, ਤਿੰਨ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤਾਂ ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤਾਂ ਫਿਰ ਅਸੀਂ ਇੱਕ ਤੋਂ ਤਿੰਨ, ਇੱਕ, ਦੋ, ਤਿੰਨ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਫਿਰ ਦੋ ਸਿੱਧੇ।
ਆ ਤੁਸੀਂ ਦੇਖ ਹੀ ਰਹੇ ਹੋਣੇ ਆ। ਆ ਦੇਖੋ, ਇੱਕ ਕੁੰਡਾ ਬਗੈਰ ਬੁਣਿਆ, ਦੋ ਕੁੰਡੇ ਸਿੱਧੇ ਰੈੱਡ ਵਾਲੇ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਤੋਂ ਅਸੀਂ ਤਿੰਨ। ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਆ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਜਿਹਨੂੰ ਕਿ ਅਸੀਂ ਬਾਰ-ਬਾਰ ਰਿਪੀਟ ਕਰ ਰਹੇ ਹਾਂ। ਫਿਰ ਦੇਖੋ, ਇੱਕ ਕੁੰਡਾ ਬਗੈਰ ਬੁਣਿਆ ਤੇ ਦੋ ਅਸੀਂ ਬੁਣੇ ਰੈੱਡ, ਇੱਕ ਬਗੈਰ ਬੁਣਿਆ ਤੇ ਇੱਕ ਤੋਂ ਤਿੰਨ। ਐਦਾਂ ਹੀ ਕਰਦੇ ਹੋਏ ਪੈਟਰਨ ਦੀ ਫਸਟ ਰੋ ਅਸੀਂ ਪੂਰੀ ਕੰਪਲੀਟ ਕਰ ਲੈਣੀ ਹੈ। ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਤੋਂ ਤਿੰਨ, ਲਾਸਟ 'ਚ ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਲਾਸਟ ਵਾਲੇ ਇਹ ਦੋ ਸਾਡੇ ਹੋ ਗਏ, ਫਿਰ ਅਸੀਂ ਸਿੱਧੇ। ਹੁਣ ਅਸੀਂ ਆ ਗਏ ਪੈਟਰਨ ਦੀ ਦੂਸਰੀ ਰੋ ਰੋਂਗ ਸਾਈਡ ਤੇ। ਰੋਂਗ ਸਾਈਡ ਤੇ ਅਸੀਂ ਜਿਹੜੇ ਰੈੱਡ ਵਾਲੇ ਕੁੰਡੇ ਆ, ਅਸੀਂ ਇਹਨਾਂ ਨੂੰ ਫੇਰ ਬੁਣ ਲੈਣਾ। ਦੇਖੋ, ਦੋਨਾਂ ਨੂੰ ਪੁੱਠਾ, ਇਹ ਬਗੈਰ ਬੁਣੇ ਆ, ਇਹ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਫਿਰ ਇਹ ਵਾਲਾ ਕੁੰਡਾ ਬਗੈਰ ਬੁਣਿਆ, ਫਿਰ ਇਹ ਦੋ ਪੁੱਠੇ। ਮੀਨਸ ਕਿ ਰੈੱਡ ਵਾਲੇ ਸਾਰੇ ਕੁੰਡੇ ਬੁਣ ਲੈਣੇ ਆ, ਕਰੀਮ ਵਾਲੇ ਬਿਨਾਂ ਬੁਣੇ ਉਤਾਰ ਲੈਣੇ ਆ। ਰੈੱਡ ਵਾਲੇ ਸਾਰੇ ਹੀ ਕੁੰਡੇ ਅਸੀਂ ਜਿਹੜੇ ਇੱਕ ਤੋਂ ਤਿੰਨ ਬਣਾਏ ਆ, ਉਹ ਤਿੰਨ ਬੁਣ ਲੈਣੇ ਆ ਪੁੱਠੇ, ਤੇ ਜਿਹੜੇ ਦੋ ਹੈ ਉਹਨਾਂ ਨੂੰ ਦੋ ਨੂੰ ਪੁੱਠੇ ਬੁਣ ਲੈਣਾ। ਇੱਕ, ਦੋ, ਤਿੰਨ। ਅਗਲਾ ਕੁੰਡਾ ਫਿਰ ਬਗੈਰ ਬੁਣਿਆ, ਫਿਰ ਅਸੀਂ ਆ ਦੇਖੋ ਇੱਕ, ਦੋ, ਫਿਰ ਇੱਕ ਬਗੈਰ ਬੁਣਿਆ, ਫਿਰ ਇੱਕ, ਦੋ, ਤਿੰਨ। ਐਦਾਂ ਕਰਦੇ ਹੋਏ ਪੈਟਰਨ ਦੀ ਸੈਕਿੰਡ ਰੋ ਅਸੀਂ ਕੰਪਲੀਟ ਕਰਕੇ ਆ ਜਾਂਦੇ ਹਾਂ ਪੈਟਰਨ ਦੀ ਥਰਡ ਰੋ ਤੇ। ਪੈਟਰਨ ਦੀ ਥਰਡ ਰੋ ਕੰਪਲੀਟ ਕਰਕੇ ਅਸੀਂ ਪੈਟਰਨ ਦੀ ਫੋਰਥ ਰੋ ਆ ਗਏ। ਪੈਟਰਨ ਦੀ ਫੋਰਥ ਰੋ ਫਿਰ ਅਸੀਂ ਰੈੱਡ ਕਲਰ ਨਾਲ ਹੀ ਬੁਣਨੀ ਹੈ। ਚਾਰ ਰੋ ਰੈੱਡ ਨਾਲ ਪੈਣਗੀਆਂ ਤੇ ਚਾਰ ਹੀ ਕਰੀਮ ਨਾਲ ਹੀ। ਤੇ ਰੈੱਡ ਨਾਲ ਫਿਰ ਦੇਖੋ ਅਸੀਂ ਚੌਥੀ ਰੋ ਕਿੱਦਾਂ ਪਾਣੀ ਹੈ, ਬਹੁਤ ਹੀ ਸੌਖੀ, ਸੇਮ ਇੱਦਾਂ ਹੀ। ਜਿਹੜੇ ਕੁੰਡੇ ਰੈੱਡ ਵਾਲੇ ਆ, ਬਸ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸਿੱਧਾ ਬੁਣ ਲੈਣਾ ਤੇ ਜਿਹੜੇ ਕਰੀਮ ਆ ਉਹਨਾਂ ਨੂੰ ਫਿਰ ਬਿਨਾਂ ਬੁਣੇ ਉਤਾਰ ਲੈਣਾ। ਕਰੀਮ ਬਿਨਾਂ ਬੁਣੇ, ਰੈੱਡ ਸਿੱਧਾ, ਤਿੰਨ, ਕਰੀਮ ਬਿਨਾਂ ਬੁਣੇ, ਫਿਰ ਰੈੱਡ ਸਿੱਧੇ ਦੋ, ਫਿਰ ਕਰੀਮ ਬਿਨਾਂ ਬੁਣੇ ਤੇ ਫਿਰ ਰੈੱਡ ਸਿੱਧੇ ਤਿੰਨ। ਐਦਾਂ ਕਰਦੇ ਹੋਏ ਪੈਟਰਨ ਦੀ ਤੀਸਰੀ ਰੋ ਅਸੀਂ ਕੰਪਲੀਟ ਕਰ ਲੈਣੇ। ਪੈਟਰਨ ਦੀ ਤੀਸਰੀ ਰੋ ਕੰਪਲੀਟ ਕਰਕੇ ਅਸੀਂ ਆ ਜਾਂਦੇ ਪੈਟਰਨ ਦੀ ਚੌਥੀ ਰੋ ਤੇ। ਪੈਟਰਨ ਦੀ ਚੌਥੀ ਰੋ ਰੋਂਗ ਸਾਈਡ ਤੇ। ਪਹਿਲੇ ਕੁੰਡੇ ਨੂੰ ਐ ਸਟਿਚ ਕਰ ਲਓ, ਬੁਣ ਲਓ, ਫਿਰ ਦੂਜਾ ਰੈੱਡ ਇਹਨੂੰ ਵੀ ਬੁਣ ਲਿਆ, ਕਰੀਮ ਫਿਰ ਬਿਨਾਂ ਬੁਣੇ ਉਤਾਰਿਆ, ਕਰੀਮ ਬੁਣਾ ਬਿਨਾਂ ਬੁਣੇ ਉਤਾਰਿਆ। ਹੁਣ ਜਿਹੜੇ ਸਾਡੇ ਤਿੰਨ ਕੁੰਡੇ, ਇੱਕ, ਦੋ, ਤਿੰਨ, ਤਿੰਨਾਂ ਤੋਂ ਅਸੀਂ ਇੱਕ ਬਣਾ ਦੇਣਾ, ਤਿੰਨਾਂ ਤੋਂ ਇੱਕ। ਫਿਰ ਕਰੀਮ ਬੁਣਾ ਬੁਣਿਆ, ਦੋ ਰੈੱਡ ਬੁਣ ਲਏ, ਕਰੀਮ ਨੂੰ ਬਿਨਾਂ ਬੁਣੇ ਉਤਾਰੇ। ਅਗਲੇ ਤਿੰਨ ਕੁੰਡੇ ਜਿਹੜੇ ਅਸੀਂ ਇੱਕ ਤੋਂ ਤਿੰਨ ਬਣਾਏ ਸੀ, ਹੁਣ ਇਹਨਾਂ ਤਿੰਨਾਂ ਨੂੰ ਇਕੱਠੇ ਲੈ ਕੇ ਤਿੰਨ ਤੋਂ ਇੱਕ, ਕਰੀਮ ਫਿਰ ਬਿਨਾਂ ਬੁਣੇ, ਦੋ ਰੈੱਡ, ਕਰੀਮ ਬਿਨਾਂ ਬੁਣੇ, ਫਿਰ ਤਿੰਨ ਆ ਗਏ ਰੈੱਡ, ਤਿੰਨਾਂ ਤਾਂ ਇੱਕ ਏਦਾਂ। ਤਿੰਨੇ ਕੁੰਡੇ ਇਕੱਠੇ ਲਵਾਂਗੇ, ਤਿੰਨ ਦਾ ਇੱਕ ਬਣਾ ਦੇਵਾਂਗੇ, ਫਿਰ ਕਰੀਮ ਬਿਨਾਂ ਬੁਣੇ, ਦੋ ਰੈੱਡ। ਇਹ ਹੈਗੀ ਪੈਟਰਨ ਦੀ ਫੋਰਥ ਰੋ ਜਿਹੜੀ ਕਿ ਅਸੀਂ ਰੈੱਡ ਕਲਰ ਨਾਲ ਪਾ ਰਹੇ ਹਾਂ, ਤੇ ਪੈਟਰਨ ਦੀ ਫੋਰਥ ਰੋ ਰੈੱਡ ਕਲਰ ਨਾਲ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਂਦੇ ਹਾਂ। ਕਰਕੇ ਆ ਜਾਣੇ ਪੈਟਰਨ ਦੀ ਅਗਲੀ ਰੋ।
ਦੇਖੋ, ਚਾਰ ਰੋ ਹੋ ਗਈਆਂ ਸਾਡੀਆਂ ਰੈੱਡ ਦੇ ਨਾਲ, ਜਿਸ 'ਚ ਅਸੀਂ ਪਹਿਲੀ ਰੋ 'ਚ ਇੱਕ ਤੋਂ ਤਿੰਨ ਬਣਾਏ ਸੀ ਤੇ ਫਿਰ ਸਿੱਧੇ ਤੇ ਸਿੱਧੇ, ਪੁੱਠਿਆਂ ਤੇ ਪੁੱਠੇ ਪਾਉਂਦੇ ਹੋਏ, ਤੇ ਜਿਹੜੇ ਬਗੈਰ ਬੁਣੇ ਸੀ ਇੱਦਾਂ ਕਰਦੇ ਹੋਏ ਦੋ ਰੋ ਅਸੀਂ ਕੰਪਲੀਟ ਕਰ ਲਈਆਂ ਸੀ। ਤੇ ਫਿਰ ਹੁਣ ਇਹ ਵਾਲੀ ਰੋ 'ਚ ਅਸੀਂ ਜਿਹੜੇ ਇੱਕ ਤੋਂ ਤਿੰਨ ਬਣਾਏ ਸੀ, ਉਹਨਾਂ ਨੂੰ ਫਿਰ ਤਿੰਨਾਂ ਤੋਂ ਇੱਕ ਕਰਤਾ ਹੋਇਆ ਰੈੱਡ ਵਾਲੇ, ਕਰੀਮ ਉੱਦਾਂ ਹੀ ਬਿਨਾਂ ਬੁਣੇ। ਹੁਣ ਅਗਲੀ ਰੋ ਸਾਡੀ ਪੈਣੀ ਕਰੀਮ ਕਲਰ ਦੇ ਨਾਲ। ਆ ਦੇਖੋ, ਕਰੀਮ ਕਲਰ ਨਾਲ ਪਾਣੀ ਹੈ। ਦੇਖੋ ਕਿੱਦਾਂ ਪਹਿਲੀ ਅਸੀਂ ਕੁੰਡੇ ਨੂੰ, ਆ ਦੇਖੋ, ਰੈੱਡ ਵਾਲੇ ਇੱਦਾਂ ਹੀ ਦੋਨੇ ਬੁਣ ਲੈਣੇ। ਠੀਕ ਹੈ ਜੀ। ਪਹਿਲੇ ਦੋ ਰੈੱਡ ਬੁਣਨ ਤੋਂ ਬਾਅਦ ਅਸੀਂ ਆਹ ਵਾਲੇ ਕਰੀਮ ਨੂੰ ਸਿਲਾਈ ਤੋਂ ਉਤਾਰ ਦੇਣਾ। ਇਹ ਵਾਲੇ ਦੋ ਰੈੱਡ ਇੱਧਰ ਸਿਲਾਈ 'ਚ ਪਾ ਕੇ ਇਹ ਵੀ ਕਰੀਮ ਤੇ। ਹੁਣ ਅਸੀਂ ਆਹ ਵਾਲੇ ਜਿਹੜਾ ਕਰੀਮ ਕੁੰਡਾ, ਇਹਨੂੰ ਇੱਧਰ ਪਾ ਲੈਣਾ ਤੇ ਇਹ ਦੋ ਹੁਣ ਰੈੱਡ ਪਾ ਕੇ ਇਹ ਕਰੀਮ ਨੂੰ ਉਲਟਾ ਕੇ ਅਸੀਂ ਇੱਥੇ ਲਿਆਣਾ ਇੱਦਾਂ। ਇਹਨੂੰ ਉਲਟਾ ਕੇ ਇੱਧਰ ਲਿਆ ਕੇ ਅਸੀਂ ਇਹਨੂੰ ਪਹਿਲਾਂ ਸਿੱਧਾ ਬੁਣ ਲੈਣਾ। ਇਹ ਹੁਣ ਦੋ ਰੈੱਡ ਅਸੀਂ ਬੁਣ ਲੈਣੇ ਆ। ਇਸ ਤੋਂ ਬਾਅਦ ਇਹ ਵਾਲਾ ਕਰੀਮ ਬੁਣ ਲੈਣਾ, ਤਾਂ ਇਹ ਸਾਡਾ ਇੱਦਾਂ ਕ੍ਰਿਸ ਕ੍ਰਾਸ ਬਣ ਗਿਆ। ਅਗਲਾ ਕੁੰਡਾ ਫੇਰ ਲਾਲ ਵਾਲੇ ਨੂੰ ਚਿੱਟਾ ਬੁਣ ਲਿਆ। ਫਿਰ ਅੱਗੋਂ ਆ ਗਏ ਸਾਡੇ ਇਹ ਚਾਰ ਕੁੰਡੇ ਜਿਹੜੇ ਆਪਸ 'ਚ ਅਸੀਂ ਉਲਟਾਣੇ ਆ। ਇਹਨਾਂ ਚਾਰਾਂ ਨੂੰ ਉਲਟਾਉਣ ਦੇ ਲਈ ਅਸੀਂ ਆ ਦੇਖੋ, ਚਾਰੇ ਸਿਲਾਈ ਤੋਂ ਉਤਾਰ ਦੋ, ਦੋ ਨੂੰ ਇੱਧਰ ਵਾਲੀ ਸਿਲਾਈ ਤੇ ਰੈੱਡ ਵਾਲੇ ਪਾ ਲਓ ਤਾਂ ਕਿ ਇਹ ਨੀਚੇ ਜਾਣ ਨਾ, ਤਾਂ ਕਰਕੇ। ਹੁਣ ਅਸੀਂ ਪਹਿਲਾਂ ਆਹ ਵਾਲੇ ਕੁੰਡੇ ਨੂੰ ਇੱਧਰ ਸਿਲਾਈ 'ਚ ਪਾ ਲੈਣਾ। ਪਾਉਣ ਤੋਂ ਬਾਅਦ ਅਸੀਂ ਫਿਰ ਇਹ ਵਾਲੇ ਕੁੰਡੇ ਦੋ ਪਾ ਲੈਣੇ ਆ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਕਰੀਮ ਹੈ, ਇਹਨੂੰ ਅਸੀਂ ਅੱਗੇ ਲਿਆਉਣਾ। ਜਿਹੜੇ ਰੈੱਡ ਵਾਲੇ ਦੋ ਕੁੰਡੇ ਆ, ਉਹਨੂੰ ਅਸੀਂ ਸੈਂਟਰ 'ਚ ਸੈਂਟਰ 'ਚ ਹੀ ਰਹਿਣ ਦਿੰਦੇ, ਉਹਨਾਂ ਨੂੰ ਕੁਝ ਨਹੀਂ ਕਰ ਰਹੇ। ਕਰੀਮ ਕੁੰਡਿਆਂ ਨੂੰ ਅਸੀਂ ਆਪਸ 'ਚ ਉਲਟਾ ਰਹੇ ਹਾਂ। ਰੈੱਡ ਵਾਲੇ ਸੈਂਟਰ ਦੇ ਸੈਂਟਰ 'ਚ ਹੀ ਆ ਸਾਡੇ। ਇੱਕ ਵਾਰੀ ਫੇਰ ਦੇਖੋ, ਦੇਖੋ ਆਹ ਚਾਰ ਕੁੰਡਿਆਂ, ਚਾਰਾਂ 'ਚੋਂ ਅਸੀਂ ਦੋ ਕਰੀਮ ਨੂੰ ਆਪਸ 'ਚ ਉਲਟਾਣਾ। ਰੈੱਡ ਨੂੰ ਕੁਝ ਨਹੀਂ ਕਰਨਾ, ਰੈੱਡ ਸਾਡੇ ਸੈਂਟਰ ਦੇ ਸੈਂਟਰ 'ਚ ਹੀ ਰਹਿਣਗੇ। ਅਸੀਂ ਦੋਨਾਂ ਕਰੀਮ ਨੂੰ ਆਪਸ 'ਚ ਉਲਟਾਣਾ। ਦੋ ਕਰੀਮ ਨੂੰ ਅਸੀਂ ਆਪਸ 'ਚ ਕਿੱਦਾਂ ਉਲਟਾਣਾ? ਦੇਖੋ, ਜਿਹੜਾ ਇਹ ਵਾਲਾ ਕਰੀਮ ਹੈ, ਇਹਨੂੰ ਅਸੀਂ ਪਿੱਛੇ ਲਿਆਣਾ, ਠੀਕ ਹੈ ਜੀ, ਤੇ ਇਹ ਵਾਲੇ ਕਰੀਮ ਨੂੰ ਅਸੀਂ ਅੱਗੇ ਲਿਆਣਾ। ਬਸ ਸੈਂਟਰ ਵਾਲੇ ਦੋ ਰੈੱਡ ਦੇ ਰੈੱਡ ਸਾਡੇ ਇੱਦਾਂ ਹੀ ਰਹਿਣਗੇ। ਇੱਦਾਂ ਕਰਦੇ ਹੋਏ ਇਹ ਪੈਟਰਨ ਦੀ ਸਾਡੀ ਪੰਜਵੀਂ ਸਿਲਾਈ ਹੈ ਜਿਹੜੀ ਕਿ ਅਸੀਂ ਕਰੀਮ ਰੰਗ ਨਾਲ ਪਾ ਰਹੇ ਹਾਂ। ਪੈਟਰਨ ਦੀ ਪੰਜਵੀਂ ਸਿਲਾਈ ਅਸੀਂ ਕਰੀਮ ਰੰਗ ਨਾਲ ਪਾ ਰਹੇ ਹਾਂ। ਆ ਦੇਖੋ, ਸਾਰੀ ਸਿਲਾਈ ਅਸੀਂ ਇਦਾਂ ਹੀ ਪਾ ਕੇ ਕੰਪਲੀਟ ਕਰ ਲੈਣੀ ਹੈ। ਇੱਕ ਵਾਰੀ ਫੇਰ ਦੇਖ ਲਓ। ਦੇਖੋ, ਚਾਰ ਦੇ ਚਾਰ ਕੁੰਡੇ ਅਸੀਂ ਸਿਲਾਈ ਤੋਂ ਉਤਾਰਾਂਗੇ। ਉਤਾਰਨ ਤੋਂ ਬਾਅਦ ਦੋ ਜਿਹੜੇ ਹੈਗੇ ਰੈੱਡ, ਇਹਨਾਂ ਨੂੰ ਇੱਧਰ ਸਿਲਾਈ 'ਚ ਪਾ ਕੇ ਰੱਖ ਲਵਾਂਗੇ। ਪਹਿਲਾਂ ਅਸੀਂ ਇਹ ਵਾਲੇ ਕਰੀਮ ਨੂੰ ਲੈ ਕੇ ਇੱਧਰ ਇੱਧਰ ਰੱਖ ਲਵਾਂਗੇ। ਇਸ ਤੋਂ ਬਾਅਦ ਦੋ ਰੈੱਡ ਲਿਆਵਾਂਗੇ, ਫਿਰ ਇਹ ਵਾਲੇ ਕਰੀਮ ਨੂੰ ਅਸੀਂ ਲਿਆ ਕੇ ਇੱਧਰ ਪਹਿਲਾਂ ਬੁਣ ਲਵਾਂਗੇ। ਪਹਿਲਾਂ ਕਰੀਮ ਬੁਣ ਲਿਆ, ਸੈਂਟਰ ਵਾਲੇ ਦੋ ਇੱਦਾਂ ਹੀ ਜਿੱਦਾਂ ਸੀਗੇ।
ਤੇ ਇਸ ਤੋਂ ਬਾਅਦ ਫਿਰ ਅਸੀਂ ਕਰੀਮ ਬੁਣ ਲਿਆ। ਬਸ ਇੱਦਾਂ ਹੀ ਇਹ ਕੁੰਡੇ ਨੂੰ ਉਲਟਾ ਲੈਣਾ ਸੀ। ਇੱਦਾਂ ਕਰਦੇ ਹੋਏ ਕਰੀਮ ਦੇ ਰੰਗ ਨਾਲ ਇਹ ਵਾਲੀ ਫਿਫਥ ਰੋ ਪੂਰੀ ਕੰਪਲੀਟ ਕਰ ਲੈਣੀ। ਪੈਟਰਨ ਦੀ ਪੰਜਵੀਂ ਰੋ ਅਸੀਂ ਕਰ ਲਈ, ਕਰੀਮ ਨਾਲ ਸਾਡੀ ਪਹਿਲੀ ਰੋ ਹੈ। ਪੈਟਰਨ ਦੀ ਵੈਸੇ ਛੇਵੀਂ ਰੋ ਤੇ ਕਰੀਮ ਨਾਲ ਸੈਕਿੰਡ ਰੋ। ਇਹ ਅਸੀਂ ਪਾ ਲੈਣੀ ਪੂਰੀ ਦੀ ਪੂਰੀ ਰੋ ਸਿੱਧੀ। ਬਹੁਤ ਹੀ ਸੌਖਾ ਪੈਟਰਨ ਹੈ, ਕੁਛ ਵੀ ਨਹੀਂ ਕਰਨਾ, ਪੂਰੀ ਰੋ ਅਸੀਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਛੇਵੀਂ ਰੋ, ਅੱਠ ਰੋ ਦਾ ਪੈਟਰਨ ਹੈ। ਪੈਟਰਨ ਦੀ ਛੇਵੀਂ ਰੋ ਪੂਰੀ ਅਸੀਂ ਕੰਪਲੀਟ ਕਰ ਲੈਣੀ ਹੈ ਸਿੱਧੀ ਬਣਾ ਕੇ। ਰੋਂਗ ਸਾਈਡ ਤੇ ਹੈ ਪਰ ਪਾ ਅਸੀਂ ਰਹੇ ਰੋ ਸਿੱਧੀ। ਆ ਦੇਖੋ, ਚਾਰ ਰੋ ਪਾ ਲਈਆਂ ਅਸੀਂ ਰੈੱਡ ਨਾਲ ਤੇ ਦੋ ਪੈ ਗਈਆਂ ਸਾਡੀਆਂ ਕਰੀਮ ਨਾਲ, ਮੀਨਸ ਕਿ ਚਾਰ ਤੇ ਦੋ ਛੇ। ਅਸੀਂ ਆ ਗਏ ਸੱਤਵੀਂ ਰੋ। ਸੱਤਵੀਂ ਰੋ 'ਚ ਫਿਰ ਅਸੀਂ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ। ਪੈਟਰਨ ਬਹੁਤ ਹੀ ਸੌਖਾ ਪੈ ਜਾਂਦਾ ਕਿਉਂਕਿ ਦੇਖੋ ਇਹ ਰੋ ਤਾਂ ਸਾਡੇ ਵਿੱਚ ਸਿੱਧੀਆਂ ਪੁੱਠੀਆਂ ਹੀ ਪੈ ਰਹੀਆਂ। ਪੈਟਰਨ ਦੀ ਸੱਤਵੀਂ ਰੋ ਪੂਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਕਰ ਲੈਣੇ ਫਟਾਫਟ। ਤੇ ਪੈਟਰਨ ਦੀ ਅੱਠਵੀਂ ਰੋ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਬਸ। ਤੇ ਸਾਡਾ ਇਹੀ ਅੱਠ ਰੋ ਦਾ ਪੈਟਰਨ ਹੈ ਜਿਸ 'ਚ ਕਿ ਚਾਰ ਕਰੀਮ ਤੇ ਚਾਰ ਅਸੀਂ ਰੈੱਡ ਪਾਈਆਂ ਨੇ। ਸੱਤਵੀਂ ਰੋ ਕੰਪਲੀਟ ਕਰ ਲੈਣੇ ਫਟਾਫਟ ਸਿੱਧੀ ਪਾ ਕੇ ਤੇ ਪੈਟਰਨ ਦੀ ਅੱਠਵੀਂ ਰੋ ਪੁੱਠੀ ਪਾ ਕੇ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਇਸ ਪੈਟਰਨ ਦੀ ਖਾਸ ਗੱਲ ਇਹ ਹੈ ਕਿ ਇੱਕ ਤਾਂ ਬਹੁਤ ਜਲਦੀ ਬਣਦਾ ਹੈ, ਦੂਜਾ ਦੋਨੇ ਕਲਰ ਤੁਹਾਡੇ ਸੇਮ ਬਰਾਬਰ ਲੱਗਣਗੇ, ਠੀਕ ਹੈ। ਤੇ ਇਸ ਤੋਂ ਇਲਾਵਾ ਤੀਜਾ ਫਾਇਦਾ ਇਹਦਾ ਇਹ ਹੈ ਕਿ ਇਹ ਬਿਲਕੁਲ ਵੀ ਇਕੱਠਾ ਨਹੀਂ ਹੁੰਦਾ ਤੇ ਇੱਕ ਟਾਈਮ ਤੇ ਇੱਕ ਹੀ ਧਾਗਾ ਚੱਲਦਾ, ਇਸ ਕਰਕੇ ਜਲਦੀ ਬਣਾ ਕੇ ਕੰਪਲੀਟ ਹੋ ਜਾਂਦਾ। ਆ ਦੇਖੋ, ਕਰੀਮ ਵਾਲੀਆਂ ਤਾਂ ਸਾਡੀਆਂ ਸਿਰਫ ਇੱਕ ਰੋ 'ਚ ਅਸੀਂ ਪੈਟਰਨ ਪਾਇਆ, ਬਾਕੀ ਤਿੰਨ ਸਾਡੀਆਂ ਸਿੱਧੀਆਂ ਪੁੱਠੀਆਂ ਚਲੇ ਗਈਆਂ। ਰੈੱਡ 'ਚ ਵੀ ਇਦਾਂ ਹੀ ਅਸੀਂ ਸਿੱਧੀਆਂ ਪੁੱਠੀਆਂ ਹੀ ਪਾਈਆਂ ਬਸ। ਤੇ ਇਸ ਕਰਕੇ ਪੈਟਰਨ ਬਹੁਤ ਹੀ ਜਲਦੀ ਬਣ ਕੇ ਕੰਪਲੀਟ ਹੋ ਜਾਂਦਾ ਹੈ। ਤੇ ਇਹਨੂੰ ਤੁਸੀਂ ਮਲਟੀ ਕਲਰ 'ਚ ਵੀ ਪਾ ਸਕਦੇ ਹੋ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤਾਂ ਫਿਰ ਇਹ ਵਾਲੀ ਰੋ ਕੰਪਲੀਟ ਕਰਕੇ ਅਸੀਂ ਇਸ ਪੈਟਰਨ ਦੀ ਇੱਕ ਵਾਰ ਫਿਰ ਲੁੱਕ ਦੇਖ ਲੈਨੇ ਆ। Friends, please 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ ਕੋਈ ਹੋਰ ਪੈਟਰਨ ਜਾਂ ਕੋਈ ਹੋਰ ਪ੍ਰੋਜੈਕਟ ਜਾਂ ਕੁਝ ਵੀ ਸਿੱਖਣਾ ਚਾਹੁੰਦੇ ਹੋ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸੋ, ਮੈਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੀ। ਤਾਂ ਲਓ ਜੀ, ਇਹੀ ਅੱਠ ਰੋ ਪੈ ਗਈਆਂ ਸਾਡੀਆਂ, ਚਾਰ ਪਾਈਆਂ ਰੈੱਡ ਨਾਲ ਤੇ ਚਾਰ ਪਾਈਆਂ ਕਰੀਮ ਦੇ ਨਾਲ, ਤੇ ਸਾਡਾ ਪੈਟਰਨ ਹੋ ਗਿਆ ਕੰਪਲੀਟ ਤੇ ਪੈਟਰਨ ਬਣ ਗਿਆ ਵਧੀਆ। ਮੈਨੂੰ ਤਾਂ ਵਧੀਆ ਲੱਗਿਆ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਦੇਖੋ, ਬਹੁਤ ਹੀ ਪਿਆਰਾ ਤੇ ਅਲੱਗ ਜਿਹਾ ਪੈਟਰਨ ਹੈ। ਤੇ ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਤਾਂ ਫਿਰ ਮਿਲਦੇ ਆ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।